ਗਜ਼ਲ ਅਰਬੀ ਜ਼ਬਾਨ ਦਾ ਲਫ਼ਜ਼ ਹੈ, ਜਿਸ ਦੇ ਵਿਦਵਾਨਾਂ ਦੁਆਰਾ ਦੋ ਅਰਥ ਦੱਸੇ ਜਾਂਦੇ ਹਨ। ਇੱਕ ਅਰਥ ਹੈ ਸ਼ਿਕਾਰੀਆਂ ਵਿਚਕਾਰ ਘਿਰੇ ਹੋਏ ਹਿਰਨ ਦੀ ਪੁਕਾਰ ਤੇ ਦੂਜਾ ਅਰਥ ਹੈ ਔਰਤਾਂ ਨਾਲ ਗੱਲਾਂ। ਅੱਗੋਂ ਇਹਨਾਂ ਦੋ ਅਰਥਾਂ ਦੇ ਕੀ ਭਾਵ ਅਰਥ ਹਨ, ਇਹ ਆਪਣੇ ਆਪ ਵਿੱਚ ਇੱਕ ਬਹੁਤ ਦਿਲਚਸਪ, ਗਹਿਰਾ ਪਰ ਲੰਬਾ ਵਿਸ਼ਾ ਹੈ। ਜੇ ਇਹਨਾਂ ਦੋਨਾਂ ਅਰਥਾਂ ਨੂੰ ਮਿਲਾ ਕੇ ਦੇਖੀਏ ਤਾਂ ਬੇਬਸੀ, ਦਰਦ, ਇਸ਼ਕ, ਹੁਸਨ, ਹਿਜਰ, ਮਿਲਾਪ, ਨਜ਼ਾਕਤ, ਸ਼ਾਇਸਤਗੀ, ਇਹਨਾਂ ਚੋਂ ਕਈ ਰੰਗ ਭਾ ਮਾਰਦੇ ਹਨ। ਔਰਤਾਂ ਨਾਲ ਗੱਲਾਂ ਕਰਨ ਦਾ ਵਾਕੰਸ਼ ਉਦੋਂ ਤਾਂ ਅਰਥਪੂਰਨ ਲੱਗਦਾ ਹੈ ਜਦੋਂ ਕੋਈ ਪੁਰਸ਼ ਗਜ਼ਲ ਲਿਖੇ, ਪਰ ਜਦੋਂ ਕੋਈ ਔਰਤ ਗਜ਼ਲ ਲਿਖੇ ਤਾਂ ਇਸ ਵਾਕੰਸ਼ ਦੇ ਅਰਥ ਡਾਵਾਂਡੋਲ ਹੋਣ ਲੱਗਦੇ ਹਨ। ਸ਼ਾਇਦ ਉਸ ਮਾਮਲੇ ਵਿੱਚ ਇਸ ਦੇ ਅਰਥ ਪੁਰਸ਼ ਨਾਲ ਗੱਲਬਾਤ ਕਰਨੇ ਪੈਣਗੇ। ਖੈਰ, ਗਜ਼ਲ ਕਦੇ ਵੀ ਸਿਰਫ ਔਰਤ ਜਾਂ ਪੁਰਸ਼ ਨਾਲ ਗੱਲ ਕਰਨ ਦਾ ਮਾਮਲਾ ਨਹੀਂ ਰਹੀ। ਇਸ ਵਿੱਚ ਆਪਣੇ ਰੱਬ ਨਾਲ ਵੀ ਗੱਲਾਂ ਕੀਤੀਆਂ ਗਈਆਂ ਹਨ, ਆਪਣੇ ਦਿਲ ਨਾਲ ਵੀ, ਆਪਣੇ ਮੁਰਸ਼ਿਦ ਨਾਲ ਵੀ ਅਤੇ ਲੋਕਾਈ ਨਾਲ ਵੀ। ਆਓ ਸੁਣਦੇ ਹਾਂ ਪੰਜਾਬੀ ਦੀ ਨਾਰੀ ਗਜ਼ਲਕਾਰ Gurcharan Kaur Kochar ਤੋਂ ਉਸ ਦਾ ਕਲਾਮ।
ਸਾਥ ਛੱਡ ਗਈ ਨਦੀ ਜਿਨ੍ਹਾਂ ਦਾ, ਪਏ ਨੇ ਨਦੀ ਕਿਨਾਰੇ ਪੱਥਰ। ਸਾਥ ਛੱਡ ਗਈ ਨਦੀ ਜਿਨ੍ਹਾਂ ਦਾ, ਪਏ ਨੇ ਨਦੀ ਕਿਨਾਰੇ ਪੱਥਰ। ਮੈਨੂੰ ਜਾਪਣ ਮੇਰੇ ਵਾਂਗੂ ਨੇ ਬਿਰਹਾ ਦੇ ਮਾਰੇ ਪੱਥਰ। ਤੋ ਸ਼ੇਰ ਦੇਖਣਾ, ਰਾਹੀਆਂ ਦਾ ਰਾਹ ਰੋਕ ਖਲੋਂਦੇ, ਰਾਹਾਂ ਵਿੱਚ ਖਿਲਾਰੇ ਪੱਥਰ। ਰਾਹੀਆਂ ਦਾ ਰਾਹ ਰੋਕ ਖਲੋਂਦੇ, ਰਾਹਾਂ ਵਿੱਚ ਖਿਲਾਰੇ ਪੱਥਰ। ਮੀਲ ਦੇ ਪੱਥਰ ਬਣ ਕੇ ਕਰਦੇ ਮੰਜ਼ਿਲ ਵੱਲ ਇਸ਼ਾਰੇ ਪੱਥਰ। ਤੋ ਸ਼ੇਰ ਹੈ, ਦੇਖਣ ਵਾਲੇ ਨੂੰ ਲੱਗਦੇ ਨੇ ਹੌਲੇ ਫੁੱਲ ਤੇ ਭਾਰੇ ਪੱਥਰ। ਦੇਖਣ ਵਾਲੇ ਨੂੰ ਲੱਗਦੇ ਨੇ ਹੌਲੇ ਫੁੱਲ ਤੇ ਭਾਰੇ ਪੱਥਰ। ਜਦ ਪਾਣੀ ਵਿੱਚ ਰਲ ਕੇ ਖੇਡੇ ਜਿੱਤੇ ਫੁੱਲ ਤੇ ਹਾਰੇ ਪੱਥਰ। ਤੋ ਸ਼ੇਰ ਦੇਖਣਾ, ਮਜਨੂ ਤਾਂ ਲੈਲਾ ਦੇ ਗਮ ਵਿੱਚ ਕਮਲਾ ਹੋਇਆ ਫਿਰਦਾ ਸੀ। ਮਜਨੂ ਤਾਂ ਲੈਲਾ ਦੇ ਗਮ ਵਿੱਚ ਕਮਲਾ ਹੋਇਆ ਫਿਰਦਾ ਸੀ। ਇਹ ਪਰ ਉਸਨੂੰ ਸਿਆਣੇ ਲੋਕਾਂ ਮਾਰੇ ਤੇ ਕਿਉਂ ਮਾਰੇ ਪੱਥਰ। ਤੋ ਸ਼ੇਰ ਹੈ, ਬੰਦੇ ਵਾਂਗੂ ਹਰ ਪੱਥਰ ਦੀ ਆਪਣੀ ਆਪਣੀ ਕਿਸਮਤ ਹੁੰਦੀ। ਬੰਦੇ ਵਾਂਗੂ ਹਰ ਪੱਥਰ ਦੀ ਆਪਣੀ ਆਪਣੀ ਕਿਸਮਤ ਹੁੰਦੀ। ਕੁਝ ਪੱਥਰਾਂ ਦੀ ਪੂਜਾ ਹੋਵੇ, ਕੁਝ ਜਾਂਦੇ ਦੁਰਕਾਰੇ ਪੱਥਰ। ਤੋ ਸ਼ੇਰ ਦੇਖਣਾ, ਤੇਰੇ ਹੱਥਾਂ ਦੀ ਛੋਹ ਪਾ ਕੇ ਐਨੇ ਕੋਮਲ ਹੋ ਗਏ ਸਾਨੂੰ।
ਤੇਰੇ ਹੱਥਾਂ ਦੀ ਛੋਹ ਪਾ ਕੇ ਐਨੇ ਕੋਮਲ ਹੋ ਗਏ ਸਨ ਉਹ, ਫੁੱਲਾਂ ਵਾਂਗੂ ਲੱਗੇ ਸਾਰੇ, ਜੋ ਤੂੰ ਮੈਨੂੰ ਮਾਰੇ ਪੱਥਰ। ਤੋ ਸ਼ੇਰ ਹੈ ਕਿ ਝੂਠ ਨਾ ਟਿਕਦਾ ਸੱਚ ਦੇ ਸਾਵੇਂ, ਝੂਠ ਤਾਂ ਆਖਰ ਝੂਠ ਹੀ ਹੁੰਦਾ। ਝੂਠ ਨਾ ਟਿਕਦਾ ਸੱਚ ਦੇ ਸਾਵੇਂ, ਝੂਠ ਤਾਂ ਆਖਰ ਝੂਠ ਹੀ ਹੁੰਦਾ। ਪੱਥਰਾਂ ਨੇ ਤਾਂ ਡੁੱਬਣਾ ਹੀ ਹੈ, ਹੌਲੇ ਹੋਣ ਜਾਂ ਭਾਰੇ ਪੱਥਰ। ਤੋ ਮਕਤਾ ਪੇਸ਼ ਕਰ ਰਹੀ ਹਾਂ। ਬਾਬੇ ਨਾਨਕ ਦੀ ਸਿੱਖਿਆ ਦੀ ਅੱਜ ਵੀ ਕੋਚਰ ਲੋੜ ਬੜੀ ਹੈ। ਬਾਬੇ ਨਾਨਕ ਦੀ ਸਿੱਖਿਆ ਦੀ ਅੱਜ ਵੀ ਕੋਚਰ ਲੋੜ ਬੜੀ ਹੈ। ਜਿਸ ਨੇ ਜੀਵਨ ਜਾਚ ਸਿਖਾਈ, ਜਿਸ ਨੇ ਡੁੱਬਦੇ ਤਾਰੇ ਪੱਥਰ। ਤੋ ਸਾਥ ਛੱਡ ਗਈ ਨਦੀ ਜਿਨ੍ਹਾਂ ਦਾ, ਪਏ ਨੇ ਨਦੀ ਕਿਨਾਰੇ ਪੱਥਰ। ਮੈਨੂੰ ਜਾਪਣ ਮੇਰੇ ਵਾਂਗੂ ਨੇ ਬਿਰਹਾ ਦੇ ਮਾਰੇ ਪੱਥਰ।